ਕੰਮ ਦੇਖਦੇ ਆ ਕੀ ਬਣਦਾ।
ਲਾ ਬੱਚਾ ਬਈ ਲਾ।
ਧੱਕਾ ਕਾਹਨੂੰ ਕਰਦਾ ਯਾਰ?
ਨਹੀਂ ਹੁੰਦਾ।
ਕਿੰਨੇ ਚਲਾ ਦੇ ਆ?
ਤਾਂ ਕਹਿੰਦੇ ਗੱਲ ਸੀ ਬੈਠੇ
ਓ ਕਿੰਨੇ ਚਲਾਓਗੇ?
ਪ੍ਰਧਾਨ ਬੈਠਾ ਕਰ ਤੇਰੇ ਗੱਲ ਕਰੇ ਤਾਂ ਉਹੀ ਉਸ ਤੋਂ ਬਾਅਦ ਜੇ ਪ੍ਰਧਾਨ ਨੇ ਕਰਤੀ ਉਹ ਮੈਂ ਕਰਦੇ ਆ ਬੈਠਾ ਪ੍ਰਧਾਨ ਕਰ ਲੈ ਜਿਵੇਂ ਕਰਦਾ।
ਓਏ ਯਾਰ ਛੱਡ ਪ੍ਰਧਾਨ ਤੂੰ ਓਏ।
ਤੋਂ ਲਾਈਵ sauda ਦਿਖਾਉਣੇ ਆ ਤੁਹਾਨੂੰ, ਅੜਿਆ ਪਿਆ ਕੰਮ, ਪੁੱਛਦੇ ਆ ਬਾਈਆਂ ਨੂੰ ਕੀ ਗੱਲਬਾਤ ਆ,
ਕਹਿ ਕੇ ਛੱਡੂਗਾ ਯਾਰ, ਕਹਿ ਕੇ ਛੱਡ ਯਾਰ।
ਉਹ ਨਹੀਂ
ਕਿੰਨੀ ਕੁ ਕਸਰ ਹੈ।
ਛੱਡ ਤੂੰ,
ਓ ਯਾਰ ਤੂੰ ਸਾਮਾ ਬੰਦਾ,
ਓ ਯਾਰ ਬਾਈ ਯਾਰ ਗੋਲਤਾ ਯਾਰ ਛੱਡ ਦੇ ਯਾਰ, ਕੀ
ਕਹਿ ਤਾਂ ਦੇ
ਏਰੀਆ ਚੰਗਾ ਤਾਂ ਮੈਂ ਤਾਂ ਆਪਾਂ ਨਾ।
ਚਾਚਾ ਲੈ ਆ ਕੱਚੀ ਗੱਲ ਨਹੀਂ ਕਰਦਾ।
ਓਏ ਨਹੀਂ ਦਿੰਦਾ ਯਾਰ, ਆਪਾਂ ਧੱਕਾ ਥੋੜੀ ਕਰਨਾ ਯਾਰ।
ਆ ਲੈ ਬਾਈ ਲਾ ਬੱਚਾ ਯਾਰ।
ਨਹੀਂ ਨਹੀਂ, ਮੈਨੂੰ ਦੱਸੋ ਨਾ ਪਹਿਲਾਂ ਗੱਲ ਕੀ ਹੈ,
ਦੱਸ ਕੀ
ਕੀ ਬੱਚੀ ਨਾ ਯਾਰ ਕੋਈ ਬਾਤ ਛੱਡੀ ਛੱਡ ਕੇ ਯਾਰ।
ਦੱਸੋ ਨਾ ਗੱਲ ਕੀ ਹੈ ਪਹਿਲਾਂ,
ਜਾ ਬਸ ਪੂਰੇ ਦੀ ਆ, ਪੂਰੇ ਦੀ ਆ, ਬੈਠ ਥੱਲੇ
ਬੋਲ ਕੇ ਦੱਸ। ਹੈ
ਪੂਰੇ।
ਬਸ 1 ਰੁਪਿਆ ਵੀ
ਉਹ ਪੂਰੇ ਕੀ ਬਸ ਸਹੀ ਸਾਨੂੰ ਪਹਿਲਾਂ ਪੂਰੇ 15 ਨੇ ਕਹਿਣਾ
ਪੂਰੇ ਕਿੰਨੇ ਦੀ ਐ ਦੱਸੋ। ਉਹ ਦੱਸੋ ਨਾ ਫਿਰ।
ਛੱਡ ਤਾਂ ਦੇ, ਕਹਿ ਕੇ ਛੱਡੂਗਾ ਇਹ।
ਬਸ ਛੱਡ ਦੇ, ਮੈਂ ਛੱਡ ਦਾ
ਛੱਡ ਛੱਡੀ ਯਾਰ, ਛੱਡ ਦੇ।
ਉਹ ਛੱਡ ਦੇ ਨਹੀਂ
ਜਾ ਇੱਕ 15 ਦੀ ਉਹ ਨਹੀਂ ਯਾਰ ਨਹੀਂ
ਓਏ ਤੇਰੇ ਕਮਲਾ ਹੋਇਆ, ਕਮਲਾ ਹੋਇਆ ਤੂੰ, ਕਮਲਾ ਹੋਇਆ ਤੂੰ।
ਓਏ ਰਹਿਣ ਦੇ, ਚੱਲ ਤੂੰ ਰੱਖ ਰੱਖ ਲੈ ਯਾਰ।
ਓਏ
ਨਾ ਲੈ ਯਾਰ ਫਿਰ ਆ ਜਾ,
ਰੱਖ ਲੈ
ਮੂਰਖ ਹੋਇਆ ਸੀ
ਚੱਲ ਤੂੰ ਜਮੀ ਯਾਰ ਲਗਾ ਦੇ ਬੰਦੇ ਯਾਰ।
ਨਾ ਛੱਡੋ ਪਰੇ, ਫੜ ਲਓ ਚੱਲ ਫੜ ਨੋਟ ਯਾਰ, ਮਾਰ
ਮੈਂ ਕੋਲੋਂ ਪਾ ਕੇ ਮੈਂ ਕਿਹੜਾ ਦਊਂਗਾ ਯਾਰ।
ਚੱਲ ਨਾ ਦੇ ਫਿਰ ਜਿਹਦਾ
ਉਹ ਨਾ ਦੇ ਵੀ ਧੱਕਾ ਤਾਂ ਨਹੀਂ ਕਰਨਾ।
ਆਹ ਝੋਟੀ ਦਾ ਸੌਦਾ ਚੱਲ ਰਿਹਾ ਬਾਈ,
ਐਡੀ ਵੀ ਸ਼ਾਈ ਉਹ ਬਾਹਰ ਡਾਕਟਰ ਨੇ ਕਿੱਥੋਂ ਤੇ ਹੋਇਆ ਨਹੀਂ।
ਆਹ ਬੂਰੀ ਝੋਟੀ ਦਾ ਸੌਦਾ ਚੱਲ ਰਿਹਾ ਦੋਸਤੋ, ਅੜਿਆ ਪਿਆ ਕੰਮ, ਦੇਖਦੇ ਆ ਕੀ ਬਣਦਾ।
ਲਾ ਬੱਚਾ ਬਈ ਲਾ।
ਧੱਕਾ ਕਾਹਨੂੰ ਕਰਦਾ ਯਾਰ?
ਨਹੀਂ ਹੁੰਦਾ। ਤਾਂ ਕਹਿੰਦੇ ਗੱਲ ਸੀ ਬੈਠੇ
ਓ ਕਿੰਨੇ ਚਲਾਓਗੇ?
ਪ੍ਰਧਾਨ ਬੈਠਾ ਕਰ ਤੇਰੇ ਗੱਲ ਕਰੇ ਤਾਂ ਉਹੀ ਉਸ ਤੋਂ ਬਾਅਦ ਜੇ ਪ੍ਰਧਾਨ ਨੇ ਕਰਤੀ ਉਹ ਮੈਂ ਕਰਦੇ ਆ ਬੈਠਾ ਪ੍ਰਧਾਨ ਕਰ ਲੈ ਜਿਵੇਂ ਕਰਦਾ।
ਓਏ ਯਾਰ ਛੱਡ ਪ੍ਰਧਾਨ ਤੂੰ ਓਏ। ਬਾਈ ਜਦੋਂ ਤੈਨੂੰ ਆਖਿਆ ਨਾ
ਜੇ ਪ੍ਰਧਾਨ ਨੇ ਗੱਲ
ਉਹ ਕੱਚ ਕੀ ਹੈ, ਇੱਕ 20 ਕਹਿੰਦਾ ਮੈਂ ਇੱਕ 15 ਕਹਿੰਦਾ, ਕੀ ਕੱਚ ਲੈਣਾ ਫਿਰ ਤਾਂ ਹੋ ਗਿਆ ਹੋਤਾ, ਹੈ ਫਿਰ ਤਾਂ ਹੋ ਗਿਆ।
ਕਾਹਨੂੰ ਯਾਰ 15 15 ਕਾਹਨੂੰ ਕਹਤਾ ਯਾਰ,
ਫਿਰ ਤਾਂ ਹੋਇਆ ਪਿਆ, ਥੋੜੀ ਫਰਕ ਆ ਗੱਲ 'ਚ।
ਹੋਰ ਛੱਡ ਦਾ ਚਾਚਾ, ਸਣਾ ਬਣੀ
15 ਦੀ ਕਿਹੜੀ ਗੱਲ ਹੈ?
ਲਾ ਲਾ ਲਾ।
ਗੱਲ ਹੀ ਉਹ ਕਹਿਤੀ ਜੇ ਉਹ ਭੱਜਦੇ ਤਾਂ ਉਹਨਾਂ ਨੂੰ ਭੱਜ ਜਾਂਦੇ ਲੈ ਲੈਂਦੇ।
ਜਿਵੇਂ ਪ੍ਰਧਾਨ ਨੂੰ ਜਿਵੇਂ ਕਹਿੰਦੀ ਗੱਲ ਉਵੇਂ ਅਸੀਂ ਪ੍ਰਧਾਨ ਦੇ ਚਾਹੁੰਦੇ ਨਹੀਂ ਯਾਰ।
ਹੋ ਜਾ ਯਾਰ ਪ੍ਰਧਾਨ ਚਾਚਾ ਨਗਾਦ ਲਿਆ। ਹਾਂ ਆਇਆ ਕਰ
ਓ ਚੱਲ ਬਾ ਬੱਚਾ ਓਏ ਆਹ ਬੰਦੇ ਦੀ ਲੈਣੀ ਹੈ, ਮੈਂ ਥੋੜੀ ਲੈਣੀ ਹੈ।
ਨਾ ਲੈ ਬਈ ਯਾਰ, ਆਪਾਂ ਜ਼ਰੂਰੀ ਚਾਚਾ ਅੱਜ ਵੇਚੀ ਹੈ ਬਾਹਰ ਨੂੰ ਕਹੀ ਕਦੇ ਬਾਹਰ ਆਇਓ ਚਾ ਨਗਾ ਦਿੰਦਾ।
ਮੇਰੀ ਗੱਲ ਸੁਣ,
ਮੰਨ ਜਾ ਮੈਂ ਨਗਾ ਦਿੰਦਾ।
ਓ ਛੱਡ ਦੇ ਬੱਚਾ।
ਬਾਬੇ ਨਹੀਂ ਕਹਿੰਦਾ ਬਾਬੂ ਆਇਆ ਨਾ ਨਗਾ ਪਿਆ ਨਹੀਂ ਲਾਉਣਾ।
ਨਹੀਂ ਨਿਕਾਤੀ ਮੈਂ ਵੀ ਵੇਖ ਯਾਰ ਤੂੰ
ਕੀ ਹੋ ਗਿਆ?
ਕਿੰਨੇ ਕਹਿੰਦਾ ਦੱਸਿਆ ਯਾਰ?
ਵਿੱਚੋਂ ਆਵਾਜ਼ ਦੇ ਗਿਆ ਵੀ 20 ਦਾ ਬੱਚਾ ਛੱਡ ਲਾ। ਹੁਣ ਇਸੇ ਗੱਲ ਦਾ ਰੌਲਾ ਪਿਆ।
ਦੇ ਗਿਆ ਸੀ ਬਾਈ 20। ਓ ਬਾਈ ਆਪਾਂ ਨਹੀਂ ਲਾਉਣਾ, ਵੱਧ ਨਾ ਕਹਿ, ਨਹੀਂ ਲਾਉਣਾ।
ਜਾਂ ਕੋਈ ਪ੍ਰਧਾਨ ਨੇ ਜੇ ਕਹਿੰਦਾ ਜਾਂ ਕੋਈ ਨਹੀਂ ਬਈ
ਜਿਹੜਾ ਕੁਛ ਕਹੇ, ਜਿਹੜਾ ਕੁਛ ਕਿਹਾ ਉਵੇਂ ਬੱਚਾ ਲਾਉਣਾ ਲਾ ਦੇ, ਨਹੀਂ ਤੁਹਾਡੀ ਮਰਜ਼ੀ ਹੈ।
ਹਾਂ ਨਹੀਂ ਲਾਉਣਾ, ਆ ਜਾ ਕੋਈ ਗੱਲ ਨਹੀਂ, ਛੱਡ ਪਰੇ ਯਾਰ।
ਉਵੇਂ ਹੀ ਲਾਉਣੇ ਬਾਈ, ਉਵੇਂ ਤਾਂ ਲਾਉਣੇ ਨਹੀਂ ਬਾਈ।
ਚਲ ਆ ਵੀ ਯਾਰ, ਰਹਿਣ ਦੇ, ਆ ਜਾ।
ਦੋਸਤੋ ਰਹਿ ਗਿਆ ਫਰਕ ਸੌਦੇ ਦਾ 5-4 ਹਜ਼ਾਰ ਪਿੱਛੇ, ਉਹ ਬਾਈਆਂ ਨੇ ਲੈਣੀ ਸੀ ਝੋਟੀ।
ਤੋਂ ਵੱਧ ਲੱਗੇ ਹੋਏ ਆ ਯਾਰ, ਆਪਾਂ
ਹੋਰ
ਪੈਸੇ ਆਪਾਂ ਆਲਾ ਰੁੱਸਦਾ ਨਾਲੇ ਪੈਸੇ ਕੱਟਦਾ, ਉਹ ਗੱਲਾਂ ਹੁੰਦੀਆਂ।
ਨਹੀਂ ਚਾਹਦੇ ਕੋ ਪੱਕੀ ਨਹੀਂ ਚਾਹਦੇ ਮੈਂ ਮਾਰ
ਤੋਰੀ ਬਾਈ ਮੜੀ ਝੋਟੀ।
ਓਏ ਆ ਲੈ।
ਆ ਪੂਰੀ ਝੋਟੀ ਦਾ ਲਾਈਵ ਸੌਦਾ ਹੋ ਰਿਹਾ ਸੀ ਦੋਸਤੋ, ਅੜਿਆ ਪਿਆ ਕੰਮ ਪੂਰਾ, ਹਲੇ ਫਰਕ ਰਹਿ ਗਿਆ ਥੋੜਾ, 9 ਤੇ ਚਬਾਰਾ ਹੀ ਆ ਹੁਣ ਤਾਂ। ਇਧਰੋਂ ਬਾਈ ਹੋਰਾਂ ਨੇ ਵੀ ਡਾਲੇ ਪੈਰ, ਕਹਿੰਦੇ ਦੇਣੇ ਨਹੀਂ ਦੋਸਤੋ। ਝੋਟੀ ਪੂਰੀ ਜ਼ਬਰਦਸਤ ਆ, ਥੱਲੇ ਦੀ ਥਣ ਹਵਾਨਾ ਦੇਖ ਸਕਦੇ ਹੋ, ਪੂਰੇ ਖੁੱਲੇ ਹਵਾਨੇ ਦੇ ਬਾ ਕਮਾਲਾ ਬਾਈ। ਤੇ ਜਾਨ ਵਾਲੀ ਝੋਟੀ ਆ ਦੋਸਤੋ, ਪੂਰੀ ਨਵੀਂ ਝੋਟੀ ਆ, ਕੋਈ ਤੀਜੇ ਚੌਥੇ ਸੂਏ ਮੱਝ ਨਹੀਂ ਹੈਗੀ। ਤੇ ਬਾਕੀ ਡਿਟੇਲ ਇਹਦੀ ਆਪਾਂ ਬਾਈ ਨੂੰ ਪੁੱਛਾਂਗੇ ਨਾ। ਬੰਦੇ ਬਾਈ, ਬੰਦੇ ਬਾਈ, ਆਪਣੀ ਆ ਝੋਟੀ ਇਹ?
ਮੇਰੀ ਹੈ ਯਾਰ।
ਕਿੰਨਾ ਕੁ ਅੜਿਆ ਪਿਆ ਕੰਮ?
ਕੰਮ ਤਾਂ ਬਈ ਬਸ ਉਦਾਂ ਹੋਇਆ ਵਰਗਾ ਹੀ ਹੈ।
ਅੱਛਾ, ਕੀ ਲਾਉਂਦੇ ਨੇ?
ਬਾ ਵਿੱਚ ਹੀ ਹੈ ਹਜੇ ਗੱਲ, ਹਜੇ ਤਾਂ ਗੱਲ ਗੁਪਤ ਹੀ ਰਹਿੰਦੀ ਹੈ।
ਅੱਛਾ ਅੱਛਾ, ਗੁਪਤਾ ਕੰਮ ਹੈ ਜੇ। ਸੌਦਾ ਹੋ ਗਿਆ ਤਾਂ ਬਾਈ ਨੂੰ ਜ਼ਰੂਰ ਪੁੱਛਾਂਗੇ ਕਿੰਨੇ ਦੀ ਵੇਚੀ ਆ। ਬਾਕੀ ਦਲਾਲ ਬੰਦਾ ਚੀੜਾ ਖਿੱਚੀ ਫਿਰਦਾ ਸਾਰਿਆਂ ਨੂੰ। ਆ ਬਾਈ ਹੋਰੀ ਮੱਝ ਲੈ ਰਹੇ ਨੇ ਦੋਸਤੋ, ਦੇਖਦੇ ਆ ਕੀ ਬਣਦਾ। ਇੱਕ ਵਾਰੀ ਮੱਝ ਤੁਹਾਨੂੰ ਫੇਰ ਦਿਖਾ ਦੇਣਾ ਜਿਹੜੀ ਦਾ ਸੌਦਾ ਚੱਲਦਾ ਪਿਆ। ਦੋਸਤੋ ਹੈਗੀ ਆ ਮੱਝ, ਵਾਕਈ ਕਮਾਲ ਦੀ ਆ, ਲੇਵਾ ਲੂਵਾ ਬਹੁਤਾ ਝੋਟੀ ਨੂੰ ਤੇ ਥਣ ਥੁਣ ਸੋਹਣਾ ਲੱਗਿਆ ਪੂਰਾ। ਗੱਲਬਾਤ ਆ ਦੋਸਤੋ ਝੋਟੀ ਦੀ ਪੂਰੀ, ਅੱਧੀ ਮੰਡੀ ਇਕੱਠੀ ਹੋ ਰਹੀ ਆ। ਆ ਹੋਣ ਲੱਗ ਰਿਹਾ ਦੋਸਤੋ ਸੌਦਾ, ਫੁੱਲ ਅੜਿਆ ਪਿਆ ਕੰਮ। ਦੇਖਦੇ ਆ ਕੀ ਬਣਦਾ। ਮੌੜ ਮੰਡੀ ਤੇ ਅੱਜ ਆਪਾਂ 20 ਤਰੀਕ ਨੂੰ ਲੱਗਦੀ ਆ ਜਿਹੜੀ ਮਹੀਨੇ 'ਚ ਇੱਕ ਵਾਰੀ।
ਤੂੰ ਪੈਸੇ ਨਾ ਦੇ ਕੇ ਜਾਈ, ਮੈਂ ਲੈ ਜਾ ਪੈਸੇ ਨਾ ਦੇ ਪੈਸੇ ਘਰ ਦਾ ਧੀ ਪੁੱਤਾਂ, ਮੈਂ ਲੈ ਜਾ ਰੁਪਈਏ ਦਾ ਜੀ।
ਓ ਗੇਜੀ ਬੱਚਾ ਫੜ ਕੇ ਰੱਖੇ ਤੂੰ, ਮੈਂ ਤਾਂ ਗੱਲ ਕਰਾਂ ਫਿਰ ਇਹਨੂੰ ਛੱਡਣਾ ਨਹੀਂ।
ਜਿਹਨੇ ਖੜਾ ਇਹਨਾਂ ਕਿ
ਜੇ ਮੇਰੇ ਛੱਡ ਬੱਚਾ,
ਲਾ ਬੱਚਾ ਬਈ, ਛੱਡ ਦੇ ਲਾ ਬੱਚਾ ਬਈ, ਲਾ ਬੱਚਾ।
ਸਾਡਾ ਵੀ ਸ਼ਾਨ
ਖੜ ਜਾ ਯਾਰ, ਖੜ ਜਾ, ਤੈਨੂੰ ਮੈਂ ਕੀ ਆਖਣਾ ਕੋਣ।
ਛੱਡ ਆ ਲੈ ਵੀ, ਲਾ ਲਾ ਬੱਚਾ ਜੀ। ਇੱਕ ਮਿੰਟ, ਇੱਕ ਮਿੰਟ, ਪੁੱਛ ਲਾ।
ਦੋਸਤੋ ਜਮੀ ਥੋੜਾ ਜਿਹਾ ਫਰਕ ਰਹਿ ਗਿਆ, 1000 2000 ਦਾ ਫਰਕ ਆ। ਬਾਈ ਹੋਰੀ ਕਹਿੰਦੇ ਫਿਕਸ ਰੇਟ ਦੀ ਦੇਣੀ ਆ ਮੱਝ, ਮੱਝ ਚੰਗੀ ਆ।
ਬੈਠ ਪ੍ਰਧਾਨ, ਬੈਠ ਬਈ,
ਉਹ ਨਹੀਂ ਯਾਰ, ਉਹ ਨਹੀਂ ਆਉਂਦਾ ਜਦੋਂ ਮੈਂ ਕੋਈ ਤੇਰੇ ਅੱਖ
ਉਹ ਹੋ ਗਈ ਬਈ, ਹੋ ਗਈ ਬਾਈ ਯਾਰ,
ਛੱਡ ਦੇ, ਛੱਡ ਦੇ, ਖੜ ਜਾ, ਛੱਡ ਦੇ।
ਉਹ ਕਹੀ ਜਾਂਦਾ ਹੋ ਗਈ, ਹੋ ਗਈ ਕਹੀ ਜਾਂਦਾ।
ਕਿਸੇ ਬੰਦੇ ਨੂੰ ਮੈਂ
ਲੈ
ਬੈਠੋ ਬੈਠੋ ਕਿਹੜਾ ਬੈਠੋ। ਆਉਂਦਾ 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 ਬੰਦਾ।
ਦੋਸਤੋ ਮੱਝ ਲੱਗ ਰਹੇ ਨੇ ਪਾਸ ਕਰਨ ਬਾਈ ਹੋਰੀ, ਜਦੋਂ ਮੱਝ ਪਾਸ ਹੋ ਗਈ ਫਿਰ ਪੁੱਛਾਂਗੇ, ਰੇਟ ਵੀ ਪੁੱਛਾਂਗੇ ਬਾਈ ਹੋਰਾਂ ਨੂੰ ਕਿੰਨੇ ਰੁਪਈਆਂ ਦੀ ਲੈਤੀ ਆ, ਕਿੰਨਾਂ ਨੇ ਵੇਚੀ ਆ ਤੇ ਕਿਹੜੀ ਡੈਰੀ ਜਾ ਰਹੀ ਆ ਝੋਟੀ। ਬਾਕੀ ਮੱਝ ਕਮਾਲ ਦੀ ਆ ਦੋਸਤੋ, ਇਕੱਠ ਕਰ ਲਿਆ ਪੂਰੀ ਮੰਡੀ ਦਾ, ਸਾਰੇ ਦਿਖਾ ਦੇਣਾ ਤੁਹਾਨੂੰ ਮੈਂ ਵੀਰਾਂ ਨੂੰ।
ਹਾਂ ਬਾਈ ਹੋ ਗਈ। ਇਹ 170 ਮੰਗਦੇ ਸੀ, 118 ਦੀ ਲੈਣੀ।
ਪਾਸ ਹੋ ਜਾਣ। 1.18 ਦੀ ਕਿੱਥੇ ਜਾਊਗੀ?
ਹਾਂ। ਆ ਦੱਸੋ ਬਈ ਕਿੱਧਰ ਗਿਆ?
ਟਾਂਡੀਆਂ ਜਾਊ ਬਾਈ।
ਟਾਂਡੀ ਡੈਰੀ ਜਾਊਗੀ ਬਾਈ।
ਆ ਮੁੰਡਾ ਹੈਗਾ, ਨੰਬਰ ਦੀ
ਹਾਂਜੀ ਐਵੇਂ।
ਨੰਬਰ ਦੇ ਯਾਰ।
ਨੰਬਰ ਬੋਲ ਦਿਓ।
79860 98076 ਬਾਈ।
ਠੀਕ ਹੈ ਜੀ।
ਮਾੜਾ ਐਂ ਕਰ
ਲਵਾ ਦੇ ਮੇਰੇ। ਕੌਣ ਚਾਹੂਗਾ ਮੈਂ ਆਪਣੀ?
ਆਉਂਦਾ ਬੱਗਣਾ।
ਕਿੱਥੇ ਆਉਂਦਾ?
ਆ ਮੁੰਡਾ ਦਰਸ਼ਨ ਵੀ ਖੜਾ।
ਮਾਰ ਗਿਆ ਫੋਨ ਤੂੰ ਲਾ ਕੇ ਫੋਨ ਸੱਤ ਗਾਲਾਂ ਦੇਣ ਵਾਲੇ ਯਾਰ। ਮਰਦਾ ਕਹਿੰਦਾ ਮੈਂ।
ਚੱਲ ਬਸ ਬਸ ਲਾ ਫੋਨ ਲਾ
ਆ ਕਰ ਵੀ ਮਾਰ ਸਾਡਾ ਬੰਦਾ ਆਇਆ ਨੇ ਪਾਸ ਵਾਲਾ ਬੰਦਾ।
ਤੂੰ ਮੈਨੂੰ ਉੱਤਰ ਮੈਨੂੰ ਦੱਸਣਾ ਬਾਤ ਕਰੂੰਗਾ।
ਪੁੱਛਦੇ ਆ ਕਿਹੜੇ ਏਰੀਏ 'ਚ ਆਈ ਆ।
ਇੱਥੋਂ ਦੀ ਆ, ਮੌੜ ਏਰੀਏ ਦੀ, ਕੁੱਬਿਆਂ ਦੀ ਮੈਂ।
ਦੇਖਿਓ,
ਉਹ ਚਾਚਾ ਪਾਣੀ ਦੇ ਪਿਆ ਜ਼ੋਰ ਬੜਾ ਲਵਾਉਂਦਾ।
ਬਾਹਲੇ ਅੜ ਬੰਦੇ ਇਹਦੇ ਨਾਲ ਯਾਰ ਬਾਹਲੇ ਲੜਾ। ਹਾਂ ਕਰੋ।
ਲੈ ਮੱਝ ਪਸਮ ਗਈ ਦੋਸਤੋ, ਦੇਖ ਲਓ, ਥਣ ਥੁਣ ਸੋਹਣੇ ਕੱਢਦੀ ਆ ਪੂਰੇ। ਤੇ ਹੁਣ ਬਾਈ ਪਾਸ ਕਰੂਗਾ ਤੇ ਪਾਸ ਹੋਊਗੀ ਤੇ ਫਿਰ ਲੈ ਜਾਣਗੇ ਮੱਝ ਬਾਈ ਹੋਰੀ, ਤੇ ਫਿਰ ਆਪਾਂ ਬਾਈ ਹੋਰਾਂ ਨੂੰ ਪੁੱਛਾਂਗੇ ਤੇ ਮੱਝ ਦੱਸ ਤਾਂ ਦਿੱਤਾ ਕਿੱਥੇ ਜਾਊਗੀ ਤੇ ਕਿੱਥੋਂ ਦੇ ਕਿਹੜੇ ਏਰੀਏ ਦੀ ਮੱਝ ਆ ਦੋਸਤੋ, ਇਹ ਵੀ ਪੁੱਛਾਂਗੇ। ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਹੀ ਦੇਵਾਂਗੇ ਤੁਹਾਨੂੰ।
ਕੋਈ ਨਹੀਂ, ਕੋਈ ਨਹੀਂ, ਉਧਰ
ਕਰੋ ਬਸ ਕਿਹੜਾ।
ਮਾਰਾ ਧਾਰਾਂ।
ਮੱਝ ਲਈ ਆ ਮੋੜਾ ਤੋਂ ਆਪਾਂ।
ਆ ਗਿਆ ਮੁੰਡਾ,
ਬੋਲਦਾ
ਆ ਗਿਆ ਮੁੰਡਾ।
ਉਹ ਗਮਦੂਰ ਬੋਲਦਾ ਟਾਂਡੀਆਂ ਵਾਲਾ ਸਰਪੰਚ। ਮੈਂ ਇਸ ਲਈ ਆ ਮੈਂ।
ਉਹ ਮੌੜੀ ਲਈ ਆ, ਮੌੜੀ ਕਿਹਦਾ ਠੇਕਾ ਕਹਿ ਦੀ ਮੁੰਡੇ ਨੂੰ ਹੈ।
ਦੋਸਤੋ, ਬਾਈ ਲੱਗ ਰਿਹਾ ਮੱਝ ਨੂੰ ਪਾਸ ਕਰਨ, ਦੇਖਦੇ ਆ ਕੀ ਬਣਦਾ।
ਕਿਹੜੀ ਪਾਰਟੀ ਨਾਲ ਗੱਲ ਕਰਾ?
ਸੌਦਾ ਬੜੀ ਮੁਸ਼ਕਲ ਨਾਲ ਹੋਇਆ ਪਹਿਲਾਂ ਧੱਕੇ ਮੁੱਕੀ ਨਾਲ।
ਓਏ ਹੁਣ ਮਿਲਾ ਮਿਲਾ ਕੋਲ ਭਾੜਾ ਕਿਵੇਂ ਲਊ ਹੁਣ? ਇਹ ਆਪ ਠੇਕੇਦਾਰ ਕੀਤੀ ਐ। ਉਹ ਕਿੱਧਰ ਗਿਆ ਉਹ ਮੁੰਡਾ ਉੱਥੋਂ ਵਾਲਾ? ਇੱਕ ਹੋਰ ਖੜਾ ਸੀ, ਉਹ ਗਿਆਨੀ ਸੀ ਇੱਥੇ, ਗਿਆਨੀ।
ਦੇਖੇ ਨੂੰ ਵੀ ਮਾੜੇ
ਪੈਸੇ ਪੂਸੇ ਨਹੀਂ ਮੇਰੇ ਕੋਲ ਹੈਗੇ ਨਾ, ਗੱਲ ਐ ਅਗਲਾ ਕੋ ਪੈਸੇ ਦੇਣ ਆਉਣਾ ਆਉਣਾ, ਅਗਲਾ ਪੈਸੇ ਮੰਗੂਗਾ, ਪੈਸੇ
ਪਹਿਲਵਾਨ ਜ਼ੋਰ ਨਾਲ ਮਾਰਦਾ ਰਾ।
ਬੱਗੜ ਕਿੱਧਰ ਮਰ ਗਿਆ?
ਅਰੇ ਇਹਦਾ ਕਹਿੰਦਾ ਬੌਣੀ ਕੀਤੀ ਲੜਕੀ ਮੈਂ ਦਿੱਤੀ ਕਿਸੇ ਨੂੰ। ਸਰਪੰਚ ਆ ਨਿਗਾਹ ਮਾਰੀ ਮਾੜੀ ਜੀ।
ਨਾ ਮਾਰੀ ਨਹੀਂ ਗਾ ਇੱਧਰ। ਧਾਰਾਂ ਦਾ ਪਤਲੀ ਨਹੀਂ ਯਾਰ, ਕਿ ਬਹੁਤ ਹੈ।
ਮੈਂ ਮਾਰਦਾ ਬਾਈ, ਇਹਨਾਂ ਨੇ ਹਜੇ ਰੋਟੀ ਦਾ ਪਾਣੀ ਨਹੀਂ ਖਾਧੀ ਵਿਚਾਰੇ, ਸਵੇਰ ਤੇ ਭੱਜੇ ਫਿਰਦੇ ਆ ਭੁੱਖੇ ਤੇ।
ਪਰੇ ਹੋ ਜਾ, ਤੂੰ ਕੀ ਮਾਰੇਗਾ?
ਕੀ ਮਾੜਾ ਆ।
ਲੈ ਸਰਪੰਚਾ ਦੇਖ।
ਧਾਰ ਤਾਂ ਪੂਰੀ ਦੜੂਕੇ ਨਾਲ ਪੈਂਦੀ ਆ ਦੋਸਤੋ, ਮੋਟੀ ਪੈਂਦੀ ਆ ਪੂਰੀ।
ਜੇ ਧਰਤੀ ਨਾਲ ਲਾ ਦੇ ਤਾਂ ਇਹ
ਏਦੂ ਮੋਟੀ ਦਾ ਕਿੱਥੇ ਪਊਗੀ ਜੀ?
ਯਾਰ ਬਸ ਨਾ ਪਾੜ ਯਾਰ।
ਧਾਰ ਮਾਰਦੇ ਕਿੱਥੇ
ਦੋਸਤੋ, ਬਾਈ ਨੇ ਕੱਢੀ ਆ ਪੂਰੇ ਤੜੂਕੇ ਨਾਲ ਧਾਰ।
ਮੈਂ ਮਾਰ ਗਈ ਨਹੀਂ ਕਦੇ, ਮੈਂ ਮਾਰ ਗਈ ਨਹੀਂ।
ਸੰਗਦਾ ਹੈਗਾ ਤੂੰ। ਠੀਕ ਆ ਬਈ, ਠੀਕ ਹੈ।
ਤੂੰ ਵੀ ਦੇਖ ਲੈ ਮਾਰ ਕੇ ਹੁਣ ਤਾਂ।
ਦੁੱਧ ਦੁੱਧ ਉੱਤੇ ਲਾ ਦੇ ਪੰਜਾਬ ਦੇ। ਹੱਥ ਹੱਥ ਤੂੰ ਲਾ ਦਾ ਹੱਥ ਚ ਪਾ ਕੇ ਹੱਥ ਲਾ ਦੇ। ਹੋ ਗਈ ਬਾਈ।
ਪਾਸ ਹੋ ਗਈ।
ਆ ਹੋ ਗਈ।
ਕਿੰਨੇ ਦੀ ਲਈ ਆ ਬਾਈ?
1.18 ਦੀ ਬਾਈ।
1.18 ਦੀ।
ਹਾਂਜੀ।
ਪੂਰੀ ਜੱਦੋ ਜਹਿਦ ਨਾਲ ਲੈਤੀ ਆ ਨਾ?
ਹਾਂਜੀ ਹਾਂਜੀ ਬਾਈ।
ਕਿਹੜੇ ਬਾਈ ਤੋਂ ਲਈ ਆ?
ਉਹ ਬਾਈ।
ਆਪਾਂ ਨੇ ਵੇਚੀ ਆ। ਕਿਹੜੇ ਏਰੀਏ ਦੀ ਝੋਟੀ ਆ? ਮੰਡੀ ਕਾਲਿਆਂ ਵਾਲੀ, ਹਰਿਆਣੇ ਦੀ। ਠੀਕ ਆ ਜੀ। ਦੋਸਤੋ, ਸੌਦਾ ਪੂਰ ਚੜ ਗਿਆ, ਪ੍ਰਧਾਨ ਜੀ ਨੇ ਵੇਚੀ ਆ ਝੋਟੀ। ਇੱਕ ਵਾਰੀ ਦਿਖਾ ਦਾਨੇ ਉਧਰੋਂ। ਤੇ ਸੌਦਾ ਮਸਾਂ ਹੀ ਹੋਇਆ ਇਹਦਾ, ਪੂਰਾ ਜ਼ੋਰ ਲੱਗ ਗਿਆ ਕਈ ਬਾਈਆਂ ਦਾ। ਮੱਝ ਪਾਸ ਹੋ ਗਈ।
ਆ ਬਾਈ ਨੇ ਕਰਾਇਆ ਗਿਆ ਸੌਦਾ।
ਆ ਬਾਈ ਨੇ ਸੌਦਾ ਕਰਾਇਆ ਦੋਸਤੋ। ਨੰਬਰ ਬੋਲ ਦੇ ਤੇਰਾ।
99140 86416।
ਹਾਂਜੀ। ਇੱਕ ਵਾਰੀ ਫਿਰ ਬੋਲ ਦੇ।
99140 86416।
ਹਾਂਜੀ। ਬਾਹਰ ਦੇ ਬੰਦਿਆਂ ਨੂੰ ਦਵਾ ਦੇਣਾ ਮਾਲ?
ਹਾਂਜੀ ਹਾਂਜੀ, ਬਾਹਰੇ ਬੰਦੇ ਨੂੰ, ਆਗਰਾ, ਯੂਪੀ, ਲਖਨਊ, ਮੁਰਾਦਾਬਾਦ।
ਠੀਕ ਹੈ ਜੀ।